ਹਾਂਜੀ ਦੋਸਤੋ, ਉਮੀਦ ਆ ਤੁਸੀਂ ਠੀਕ ਠਾਕ ਹੋ। ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਨਾਮ ਮਨਪ੍ਰੀਤ। ਆਪਾਂ ਇੱਕ ਲੜੀ ਸ਼ੁਰੂ ਕੀਤੀ ਹੈ ਤੇ ਅੱਜ ਉਸ ਲੜੀ ਦਾ ਗਿਆਰ੍ਹਵਾਂ ਦਿਨ ਹੈ ਤੇ ਅੱਜ ਆਪਾਂ ਗਿਆਰ੍ਹਵੀਂ ਉਸ ਜੁਝਾਰੂ ਵੀਰਾਂਗਣ ਬਾਰੇ ਗੱਲ ਕਰਾਂਗੇ ਜੋ ਕਿ ਰੂਸੀ ਇਨਕਲਾਬ ਅਤੇ ਮਹਿਲਾ ਹੱਕਾਂ ਲਈ ਬੜੀ ਮਿਹਨਤ ਕੀਤੀ। ਅਸੀਂ ਗੱਲ ਕਰਾਂਗੇ ਅੱਜ ਅਲੈਗਜ਼ੈਂਡਰਾ ਕੋਲੋਨਸਤਾਈ ਬਾਰੇ, ਜੋ ਸਿਰਫ ਰੂਸੀ ਕਮਿਊਨਿਸਟ ਪਾਰਟੀਆਂ ਦੀ ਮਹੱਤਵਪੂਰਨ ਨੇਤਾ ਹੀ ਨਹੀਂ, ਸਗੋਂ ਮਹਿਲਾ ਹੱਕਾਂ ਅਤੇ ਸਮਾਜਿਕ ਬਦਲਾਅ ਦੇ ਯੋਗਦਾਨ ਦੇਣ ਵਾਲੀ ਇੱਕ ਵੱਡੀ ਪ੍ਰੇਰਨਾ ਸੀ। ਅਲੈਕਸਾਂਦਰਾ ਕੋਲੋਨਤਾਈ ਇੱਕ ਰੂਸੀ ਇਨਕਲਾਬੀ, ਰਾਜਨੀਤਿਕਾਰ, ਰਾਜਨੀਤਿਕ ਦੂਤ ਅਤੇ ਮਾਰਕਸਵਾਦੀ ਵਿਦਵਾਨ ਸੀ। ਉੱਨੀ ਸੌ ਸਤਾਰਾਂ ਤੇ ਉੱਨੀ ਸੌ ਅਠਾਰਾਂ ਵਿੱਚ ਲੇਨਿਨ ਦੀ ਸਰਕਾਰ ਵਿੱਚ ਉਹ People's Commissar for Welfare welfare ਰਹੀ ਅਤੇ ਬੈਲਸ਼ੇਵਿਕ ਪਾਰਟੀ ਵਿੱਚੋਂ ਇੱਕ ਮਹੱਤਵਪੂਰਨ ਔਰਤ ਰਹੀ। ਉਹ ਪਹਿਲੀ ਔਰਤ ਸੀ ਜੋ ਮੰਤਰੀ ਮੰਡਲ ਦਾ ਹਿੱਸਾ ਬਣੀ ਤੇ ਉਹ ਪਹਿਲੀ ਔਰਤ ਸੀ ਜੋ ਰਾਜਦੂਤ ਬਣੀ। ਸੋ ਇਸ ਤੋਂ ਪਹਿਲਾਂ ਕਿ ਆਪਾਂ ਵੀਡੀਓ ਸ਼ੁਰੂ ਕਰੀਏ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਨੂੰ ਇਹ ਵੀਡੀਓ ਨੂੰ ਕਿਉਂ ਦੇਖਣਾ ਚਾਹੀਦਾ ਜਾਂ ਆਪਾਂ ਨੂੰ ਅਲੈਕਸਾਂਦਰਾ ਕੋਲ ਕੋਲੋਨਤਾਈ ਬਾਰੇ ਪੜ੍ਹਨਾ ਕਿਉਂ ਚਾਹੀਦਾ। ਕਿਉਂਕਿ ਉਹ ਔਰਤ ਹੱਕਾਂ ਦੀ ਆਗੂ ਸੀ। ਉਹ ਉਹਨਾਂ ਪਹਿਲੀਆਂ ਮਹਿਲਾਵਾਂ ਵਿੱਚੋਂ ਸੀ ਜਿਨ੍ਹਾਂ ਨੇ ਕਿ ਰਾਜਨੀਤਿਕ ਅਤੇ ਆਰਥਿਕ ਬਰਾਬਰੀ ਲਈ ਆਪਣੀ ਜਿਹੜੀ ਲੜਾਈ ਆ ਉਹ ਲੜੀ। ਉਹ ਇੱਕ ਇਨਕਲਾਬੀ ਨੇਤਾ ਸੀ। ਉਹਨਾਂ ਨੇ ਰੂਸ ਦੀ ਕ੍ਰਾਂਤੀ ਵਿੱਚ ਇੱਕ ਮਹੱਤਵਪੂਰਨ ਕਿਰਦਾਰ ਨਿਭਾਇਆ, ਕਿਰਦਾਰ ਅਦਾ ਕੀਤਾ। ਸਮਾਜਿਕ ਬਦਲਾਅ ਦੇ ਹੱਕ ਵਿੱਚ ਉਹ ਸਮਾਜਿਕ, ਆਰਥਿਕ ਅਤੇ ਮਹਿਲਾ ਹੱਕਾਂ ਦੀ ਸਮਰਥਕ ਸੀ ਅਤੇ ਉਹ ਉਹਨਾਂ ਨੇ ਆਪਣੇ ਜਿਹੜੇ ਕੰਮ ਸੀਗੇ ਉਹਨਾਂ ਨਾਲ ਬਹੁਤ ਜ਼ਿਆਦਾ ਵੱਡੀ ਤਬਦੀਲੀ ਸਮਾਜ ਦੇ ਵਿੱਚ ਲੈ ਕੇ ਆਂਦੀ। ਡਿਪਲੋਮੈਟਿਕ ਖੇਤਰ ਵਿੱਚ ਪਹਿਲੀ ਮਹਿਲਾ ਮਹਿਲਾ ਉਹ ਸੋਵੀਅਤ ਯੂਨੀਅਨ ਵਿੱਚ ਪਹਿਲੀ ਮਹਿਲਾ ਅੰਬੈਸਡਰ ਹੋਣ ਦਾ ਮਾਣ ਉਹਨਾਂ ਨੂੰ ਹਾਸਲ ਆ। ਅਤੇ ਅਲੈਗਜ਼ੈਂਡਰਾ ਕੋਲ ਕੋਲੋਨਤਾਈ ਦੀ ਬਸ ਵਿਰਾਸਤ ਅੱਜ ਵੀ ਸਮਾਜਵਾਦ, ਮਹਿਲਾ ਹੱਕਾਂ ਅਤੇ ਸਮਾਜਿਕ ਨਿਆਂ ਦੇ ਖੇਤਰ ਵਿੱਚ ਪ੍ਰੇਰਨਾਦਾਇਕ ਆ। ਇਸ ਤੋਂ ਪਹਿਲਾਂ ਕਿ ਆਪਾਂ ਸਾਰੀਆਂ ਗੱਲਾਂ ਡਿਟੇਲ 'ਚ ਕਰੀਏ, ਆਪਾਂ ਇੱਕ ਪੰਛੀ ਝਾਤ ਉਹਨਾਂ ਦੇ ਪੂਰੇ ਜੀਵਨ ਕਾਲ ਉੱਤੇ ਜੇ ਆਪਾਂ ਮਾਰੀਏ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਉਹ ਰੂਸੀ ਮਾਰਕਸਵਾਦੀ ਸਿਧਾਂਤਕ ਨੇਤਾ ਸੀ। ਉਹ ਬਾਲਸ਼ਵਿਕ ਪਾਰਟੀ ਦੀ ਸਤਿਕਾਰਤ ਔਰਤ ਆਗੂ ਸੀ ਜਿਸ ਨੇ ਲੋਕ ਮੰਤਰਾਲੇ ਅਤੇ ਰੂਸੀ ਕ੍ਰਾਂਤੀ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਉਹ ਰੂਸ ਦੀ ਪਹਿਲੀ ਕੈਬਨਿਟ ਮੰਤਰੀ ਅਤੇ ਔਰਤ ਸਫੀਰ ਬਣੀ। ਉਸਨੇ ਉਦਾਰ ਸ਼ਰਮਾਏ ਸਰਮਾਏਦਾਨਾ ਨਾਰੀਵਾਦੀ ਦਾ ਨਾਰੀ ਮੁਕਤੀ ਦੇ ਮਾਰਕਸੀ ਸਿਧਾਂਤਕ ਨਜ਼ਰੀਏ ਤੋਂ ਵਿਰੋਧ ਕੀਤਾ। ਉਸਨੇ ਮਜ਼ਦੂਰ ਮਜ਼ਦੂਰ ਜਮਾਤ ਦੀਆਂ ਔਰਤਾਂ ਦੀ ਬੰਦ ਖਲਾਸੀ ਦੇ ਰਾਹ ਵਿੱਚ ਆਉਣ ਵਾਲੀਆਂ ਰਵਾਇਤਾਂ ਰਵਾਇਤੀ ਜੰਜੀਰਾਂ, ਜਿਵੇਂ ਕਿ ਵਿਆਹ, ਪਰਿਵਾਰ ਨੂੰ ਤੋੜਨ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਈ। ਉਸਨੇ ਔਰਤਾਂ ਦੀ ਜਿਹੜੀ ਗੁਲਾਮੀ ਸੀਗੀ, ਉਹਨਾਂ 'ਤੇ ਜੋ ਜ਼ਬਰ ਹੁੰਦਾ ਸੀ ਜਾਂ ਗੈਰ ਬਰਾਬਰਤਾ ਵਾਲੀਆਂ ਜੋ ਸਮਾਜਿਕ ਸਥਿਤੀਆਂ ਉਸ ਟਾਈਮ ਬਣੀਆਂ ਸੀ, ਤੇ ਉਹਨਾਂ ਲਈ ਉਹਨਾਂ ਨੇ ਜਿਹੜੇ ਸਮਾਜਿਕ ਸਿਆਸੀ ਢਾਂਚਾ ਸੀ, ਉਹਦੇ 'ਤੇ ਕਰਾਰੀ ਚੋਟ ਕੀਤੀ ਤੇ ਔਰਤ ਮੁਕਤੀ ਲਈ ਉਹਨਾਂ ਦੇ ਜਿਹੜੇ ਸਿਧਾਂਤਕ ਕੰਮ ਸੀ, ਉਹ ਸਦਾ ਔਰਤ ਤੇ ਮਜ਼ਦੂਰ ਸੰਘਰਸ਼ਾਂ ਲਈ ਰਾਹ ਦਰਸਾਵਾ ਬਣਦੇ ਰਹਿਣਗੇ। ਹੁਣ ਜੇ ਆਪਾਂ ਗੱਲ ਕਰੀਏ ਜਨਮ ਦੀ, ਤਾਂ ਉਹਨਾਂ ਦਾ ਜਿਹੜਾ ਜਨਮ ਸੀਗਾ ਅਲੈਕਸਾਂਦਰਾ ਦਾ, ਉਹਨਾਂ ਦਾ ਜਨਮ ਇਕੱਤੀ ਮਾਰਚ ਅਠਾਰਾਂ ਸੌ ਬਹੱਤਰ ਨੂੰ ਸੈਂਟ ਪੀਟਰਸਬਰਗ, ਰੂਸ ਦੇ ਇੱਕ ਰਾਜਸੀ ਪਰਿਵਾਰ ਵਿੱਚ ਹੋਇਆ। ਉਹ ਇੱਕ ਅਮੀਰ ਪਰਿਵਾਰ ਵਿੱਚ ਪਲੀ ਵਧੀ ਸੀ, ਪਰ ਉਹਨਾਂ ਨੇ ਆਪਣੇ ਜਿਹੜੇ ਸਮਾਜਿਕ ਤੇ ਰਾਜਨੀਤਿਕ ਜਿਹੜੇ ਉਹਨਾਂ ਦੇ ਵਿਚਾਰ ਸੀਗੇ, ਉਹਨਾਂ ਨੂੰ ਬਦਲ ਕੇ ਮਾਰਕਸਵਾਦ ਤੇ ਸਮਾਜਵਾਦ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਇਆ। ਬਚਪਨ ਵਿੱਚ ਉਹਨਾਂ ਨੂੰ ਸੂਰਾ ਦੇ ਨਾਮ ਨਾਲ ਬੁਲਾਇਆ ਜਾਂਦਾ ਸੀ ਤੇ ਉਹਨਾਂ ਉਹ ਆਪਣੇ ਪਿਤਾ ਦੇ ਬਹੁਤ ਜ਼ਿਆਦਾ ਕਲੋਜ਼ ਸੀਗੇ, ਤਾਂ ਕਰਕੇ ਉਹ ਆਪਣੇ ਪਿਤਾ ਤੋਂ ਇਤਿਹਾਸ ਤੇ ਰਾਜਨੀਤਿਕ ਮਤਲਬ ਚੀਜ਼ਾਂ ਬਾਰੇ ਸਿੱਖਦੀ ਜਾਂ ਪੜ੍ਹਦੀ ਰਹਿੰਦੀ ਸੀ, ਕਿਉਂਕਿ ਉਹਦਾ ਉਹਦੀ ਰੁਚੀ ਬਹੁਤ ਸੀਗੀ ਇਤਿਹਾਸਕ ਤੇ ਰਾਜਨੀਤਿਕ ਚੀਜ਼ਾਂ ਦੇ ਵਿੱਚ। ਤੇ ਉਸ ਤੋਂ ਬਾਅਦ ਜੇ ਗੱਲ ਕਰਿਆ ਜਾਵੇ, ਜਿਹੜੀ ਅਲੈਕਸਾਂਦਰਾ ਸੀਗੀ, ਉਹ ਬਚਪਨ ਦੇ ਇੱਕ ਵਧੀਆ ਵਿਦਿਆਰਥੀ ਸੀ। ਉਹ ਆਪਣੇ ਉਹਨੂੰ ਆਪਣੇ ਪਿਤਾ ਦੀ ਤਰ੍ਹਾਂ ਇਤਿਹਾਸ ਪੜ੍ਹਨ ਦੇ ਵਿੱਚ ਰੁਚੀ ਸੀਗੀ ਤੇ ਉਹਨੇ ਬਹੁਤ ਸਾਰੀਆਂ ਭਾਸ਼ਾਵਾਂ ਦਾ ਗਿਆਨ ਹਾਸਲ ਕੀਤਾ। ਉਹ ਆਪਣੀ ਮਾਂ ਤੇ ਭੈਣਾਂ ਨਾਲ ਫਰਾਂਸੀਸੀ ਬੋਲਦੀ ਸੀ ਤੇ ਉਹਦੀ ਇੱਕ ਨੈਨੀ ਹੁੰਦੀ ਸੀ, ਜਿਹਦੇ ਨਾਲ ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਗੱਲ ਕਰਦੇ ਸੀ। ਤੇ ਉਸ ਤੋਂ ਬਾਅਦ ਜਿਹੜੀ ਉਹਦੀ ਮਾਤਰੀ ਪਿਤਾ ਦੀ ਵਿਰਾਸਤ ਸਥਾਨ, ਮਤਲਬ ਫਿਨਲੈਂਡ ਦੇ ਵਿੱਚ ਕਿਸਾਨਾਂ, ਫਿਨਲੈਂਡੀ ਦਾ ਜਰਮਨ ਭਾਸ਼ਾ ਦੀ, ਮਤਲਬ ਜਰਮਨ ਤੇ ਜਿਹੜੀ ਉਹਨਾਂ ਦੀ ਮਾਤ ਭਾਸ਼ਾ ਸੀ ਫਿਨਲੈਂਡੀ ਸੀ, ਉਹ ਵੀ ਉਹ ਬੋਲਦੇ ਸੀ। ਤੇ ਜਿਹੜੀ ਅਲੈਕਸਾਂਦਰਾ ਸੀ, ਉਹ ਚਾਹੁੰਦੀ ਸੀ ਵੀ ਉਹ ਯੂਨੀਵਰਸਿਟੀ ਦੇ ਵਿੱਚ ਆਪਣੀ ਪੜ੍ਹਾਈ ਜਾਰੀ ਰੱਖੇ, ਪਰ ਉਸ ਟਾਈਮ ਉਹਦੀ ਮਾਂ ਨੇ ਉਹਨੂੰ ਮਨਾ ਕਰ ਦਿੱਤਾ ਸੀਗਾ ਕਿ ਕੁੜੀਆਂ ਨੂੰ ਉੱਚੀ ਸਿੱਖਿਆ ਦੀ ਕੋਈ ਲੋੜ ਨਹੀਂ, ਕਿਉਂਕਿ ਯੂਨੀਵਰਸਿਟੀਆਂ ਮਤਲਬ ਵਧੀਆ ਨਹੀਂ ਹੁੰਦੀਆਂ, ਔਰਤਾਂ ਨੂੰ ਕੋਈ ਲੋੜ ਨਹੀਂ ਹੈਗੀ ਜ਼ਿਆਦਾ ਪੜ੍ਹਨ ਦੀ। ਤੇ ਅਠਾਰਾਂ ਸੌ ਨੱਬੇ ਜਾਂ ਅਠਾਰਾਂ ਸੌ ਇਕਾਨਵੇਂ ਵਿੱਚ ਜਦੋਂ ਅਲੈਕਸਾਂਦਰਾ, ਜਿਸ ਦੀ ਉਮਰ ਲਗਭਗ ਉੱਨੀ ਸਾਲ ਸੀ, ਉਹਨੇ ਆਪਣੇ ਮਤਲਬ ਭਵਿੱਖ ਦੇ ਪਤੀ ਬਲਾ ਵਲਾਦੀਮੀਰ ਲੁਗ ਵਿਦੋਗਚ ਕਲੋਚ ਕਲੋਚਤਾਈ, ਉਹਨੂੰ ਮਤਲਬ ਇੱਕ ਜੋ ਕਿ ਇੱਕ ਇੰਜੀਨੀਅਰਿੰਗ ਦਾ ਵਿਦਿਆਰਥੀ ਸੀ, ਤੇ ਉਹਨਾਂ ਨੂੰ ਮਤਲਬ ਮਿਲੀ, ਜੋ ਕਿ ਇੱਕ ਮੱਧ ਵਰਗੀ ਪਰਿਵਾਰ ਤੋਂ ਜਾਂ ਗਰੀਬ ਪਰਿਵਾਰ ਤੋਂ, ਲੋੜਵੰਦ ਪਰਿਵਾਰ ਤੋਂ ਆਪਾਂ ਕਹਿ ਸਕਦੇ ਹਾਂ ਸੀਗੇ। ਤੇ ਉਸ ਟਾਈਮ ਜਿਹੜੀ ਅਲੈਗਜ਼ੈਂਡਰਾ ਦੀ ਮਾਂ ਸੀਗੀ, ਉਹਨੇ ਕਿਹਾ ਕਿ ਨਹੀਂ ਵੀ ਤੂੰ ਆਪਣੀ ਜੀਵਨ ਯਾਤਰਾ ਨੂੰ ਸਹੀ ਤਰੀਕੇ ਨਾਲ ਇਸ ਬੰਦੇ ਨਾਲ ਨਹੀਂ ਨਹੀਂ ਨਿਭਾ ਸਕਦੀ, ਤੇ ਕਿਉਂਕਿ ਤੁਹਾਨੂੰ ਤਾਂ ਇੱਕ ਰਾਜਕੁਮਾਰੀ ਵਾਂਗੂ ਤੁਸੀਂ ਚੱਲਦੇ ਹੋ, ਤੁਸੀਂ ਇਸ ਤਰ੍ਹਾਂ ਕੰਮ ਨਹੀਂ ਕਰਦੇ, ਤੁਸੀਂ ਖੁਆਬਾਂ ਵਿੱਚ ਗੁੰਮ ਰਹਿੰਦੇ ਹੋ ਆਪਣੇ ਪਿਤਾ ਦੀ ਤਰ੍ਹਾਂ। ਮਤਲਬ ਕਹਿਣ ਦਾ ਭਾਵ ਇਹ ਹੈਗਾ ਵੀ ਜਿਹੜੇ ਉਹਨਾਂ ਦੇ ਪਿਤਾ ਸੀਗੇ, ਉਹ ਵੀ ਇਤਿਹਾਸ ਵਿੱਚ ਰੁਚੀ ਰੱਖ ਰੱਖਦੇ ਸੀਗੇ, ਜਿੱਥੇ ਕਿ ਉਹਨਾਂ ਦੀ ਮਾਂ ਨਹੀਂ ਰੱਖਦੀ ਸੀਗੀ। ਤੇ ਉਸ ਤੋਂ ਪਿੱਛੋਂ ਉਹਨਾਂ ਨੇ ਇੱਕ ਐਜ਼ ਅ ਟੀਚਰ ਆਪਣਾ ਕੰਮ ਸ਼ੁਰੂ ਕੀਤਾ ਤੇ ਫਿਰ ਉਹਨਾਂ ਨੂੰ ਮਤਲਬ ਪੱਛਮੀ ਯੂਰਪ ਯਾਤਰਾ ਲਈ ਭੇਜ ਦਿੱਤਾ। ਤੇ ਜਦੋਂ ਉਹਨਾਂ ਨੇ ਉੱਥੇ ਭੇਜਿਆ ਤਾਂ ਜਿਹੜੇ ਮਤਲਬ ਉਹਨਾਂ ਦੇ ਹਸਬੈਂਡ ਸੀਗੇ ਉੱਥੇ, ਉਹ ਲਗਾਤਾਰ ਉਹਨਾਂ ਨੂੰ ਮਿਲਦੇ ਕਰਦੇ ਰਹੇ ਤੇ ਉਹਨਾਂ ਦਾ ਆਪਣਾ ਮਿਲਣਾ ਜਾਰੀ ਰਿਹਾ, ਤੇ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਉਹਨਾਂ ਨੇ ਵਿਆਹ ਕਰਾ ਲਿਆ। ਤੇ ਉਸ ਸਮੇਂ ਦੇ ਬਾਅਦ ਜਦੋਂ ਮਤਲਬ ਉਹ ਪ੍ਰੈਗਨੈਂਟ ਸੀਗੇ ਤਾਂ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਉਹਨਾਂ ਨੇ ਆਪਣੇ ਪੁੱਤਰ ਮਿਖਾਇਲ ਨੂੰ ਜਨਮ ਦਿੱਤਾ। ਉਸ ਸਮੇਂ ਜੋ ਰੂਸੀ ਔਰਤਾਂ ਸੀਗੀਆਂ, ਉਹਨਾਂ ਨੂੰ ਜ਼ਿਆਦਾਤਰ ਬਾਹਰ ਬਾਹਰ ਜਾਣ ਦਾ ਜਾਂ ਪੜ੍ਹਨ ਦਾ, ਬਹੁਤ ਸਾਰੀਆਂ ਚੀਜ਼ਾਂ ਦਾ ਨਹੀਂ ਅਧਿਕਾਰ ਸੀ, ਪਰ ਉਸ ਉਸ ਸਮੇਂ ਉਹਨਾਂ ਨੇ ਆਪਣੇ ਰੈਡੀਕਲ ਪੋਪੁਲਿਸਟ ਅਤੇ ਮਾਰਕਸਵਾਦੀ ਰਾਜਨੀਤਿਕ ਮਤਲਬ ਸਾਹਿਤ ਪੜ੍ਹਿਆ ਉਹਨਾਂ ਨੇ ਜਦੋਂ, ਜਾਂ ਕਹਾਣੀਆਂ ਪੜ੍ਹੀਆਂ ਜਾਂ ਲਿਖੀਆਂ ਜਦੋਂ ਉਹ ਪ੍ਰੈਗਨੈਂਟ ਸੀ। ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਵੀ ਉਹਨਾਂ ਦੀਆਂ ਰਾਜਨੀਤਿਕ ਸਰਗਰਮੀਆਂ ਕੀ ਸੀਗੀਆਂ। ਕਲੋਤਾਈ ਜਿਹੜੀ ਪਹਿਲਾਂ ਮੀਰ ਕਮਿਸ਼ਨ ਦੇ ਆਧਾਰ ਤੇ ਸੁਸਾਇਟੀ ਨੂੰ ਦੁਬਾਰਾ ਬਣਾਉਣ ਦੇ ਵਿਚਾਰਾਂ ਨਾਲ ਮਤਲਬ ਜੁੜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਕਈ ਹੋਰ ਇਨਕਲਾਬੀ ਪ੍ਰੋਜੈਕਟਾਂ ਦੇ ਵਿੱਚ ਹਿੱਸਾ ਲਿਆ, ਤੇ ਉਹ ਫੈਕਟਰੀ ਵਿੱਚ ਜਿਹੜੇ ਮਜ਼ਦੂਰ ਸੀਗੇ ਉਹਨਾਂ ਨੂੰ ਕਲਾਸ ਦਿੰਦੇ ਸੀਗੇ ਤੇ ਇਨਕਲਾਬੀ ਤਰੀ- ਤਰੀਕੇ ਨਾਲ ਮਤਲਬ ਉਹਨਾਂ ਨੂੰ ਗੱਲ ਸਮਝਾਉਂਦੇ ਸੀ ਵੀ ਕਿਸ ਤਰੀਕੇ ਨਾਲ ਮਤਲਬ ਜਿਹੜਾ ਤੁਸੀਂ ਆਪਣੇ ਹੱਕ ਆ ਜਿਹੜੇ ਲੈ ਸਕਦੇ ਹੋ। ਤੇ ਇਸ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਭੈਣ ਸੀਗੀ, ਉਹਨਾਂ ਨਾਲ ਉਹ ਕੁਛ ਘੰਟੇ ਇੱਕ ਲਾਇਬ੍ਰੇਰੀ ਦੇ ਵਿੱਚ ਕੰਮ ਕਰਦੇ ਸੀ, ਜੋ ਸ਼ਹਿਰੀ ਮਜ਼ਦੂਰ ਸੀ ਜਿਹੜੇ ਉਹਨਾਂ ਨੂੰ ਬੁਨਿਆਦੀ ਸਿੱਖਿਆ ਦੀਆਂ ਕਲਾਸਾਂ ਦਾ ਪ੍ਰਬੰਧ ਕਰਕੇ ਦਿੰਦੇ ਸੀਗੇ। ਤੇ ਇੱਥੇ ਵੀ ਉਹ ਆਪਣੇ ਕੁਝ ਸੋਸ਼ਲਿਸਟ ਵਿਚਾਰ ਪੇਸ਼ ਕਰਦੇ ਸੀ ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਆਕਰਸ਼ਿਤ ਕਰਦੇ ਸੀਗੇ। ਤੇ ਫਿਰ ਉਸ ਤੋਂ ਬਾਅਦ ਉਹ ਅਲੈਨਾ ਸਟਾਬੋਵਾ ਨੂੰ ਮਿਲੇ, ਤੇ ਉੱਥੇ ਉਹਨਾਂ ਨੇ ਇੱਕ ਮਤਲਬ ਆਪਣਾ ਇੱਕ ਸਰਗਰਮ ਜੋ ਮੈਂਬਰ ਸੀਗੇ, ਤੇ ਉਹਦੇ ਨਾਲ ਹੀ ਉਹਨਾਂ ਨੇ ਆਪਣੀਆਂ ਜਿਹੜੀਆਂ ਲਿਖਤਾਂ ਸੀਗੀਆਂ ਉਹ ਮਤਲਬ ਅਲੱਗ-ਅਲੱਗ ਤਰੀਕੇ ਨਾਲ ਪਹੁੰਚਾਉਣ ਦੀ ਲੋਕਾਂ ਤੱਕ ਕੋਸ਼ਿਸ਼ ਕੀਤੀ। ਤੇ ਫਿਰ ਜਦੋਂ ਉਹਨਾਂ ਦਾ ਵਿਆਹ ਹੋਇਆ ਤਾਂ ਉਨ ਉਹ ਮਤਲਬ ਵਿਆਹ ਬਾਰੇ ਉਹ ਲਿਖਦੀ ਆ, ਕਲੋਨਤਾਈ ਲਿਖਦੇ ਆ ਵੀ ਅਸੀਂ ਇੱਕ ਦੂਜੇ ਨੂੰ ਮਤਲਬ ਪਿਆਰ ਕਰਨ ਦੇ ਬਾਵਜੂਦ ਅਲੱਗ ਹੋ ਗਏ, ਕਿਉਂਕਿ ਉਹਨਾਂ ਨੂੰ ਫਸਿਆ ਮਹਿਸੂਸ ਹੋ ਰਿਹਾ ਸੀਗਾ, ਕਿਉਂਕਿ ਉਹਨਾਂ ਨੂੰ ਇੱਦਾਂ ਸੀਗਾ ਵੀ ਰੂਸ ਦੇ ਵਿੱਚ ਕਈ ਇਨਕਲਾਬੀ ਤਬਦੀਲੀਆਂ ਆ ਆ ਰਹੀਆਂ ਨੇ, ਜਿੱਥੇ ਮੈਨੂੰ ਮਤਲਬ ਆਪਣਾ ਜਿਹੜਾ ਹਿੱਸਾ ਗਾ ਵੀ ਪਾਉਣਾ ਚਾਹੀਦਾ, ਕਿ ਉਹਨਾਂ ਨੇ ਆਪਣੀ ਪਰਸਨਲ ਲਾਈਫ ਨਾਲੋਂ ਸਮਾਜ ਨੂੰ ਮਤਲਬ ਦੇਣ ਦੇਣ ਦਿੱਤੀ ਵੀ ਮੈਨੂੰ ਇਹ ਜਿਹੜੀਆਂ ਗਤੀਵਿਧੀਆਂ ਨੇ ਇਹਨਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਤੇ ਇਸ ਤਰੀਕੇ ਨਾਲ ਹੀ ਉਹ ਅਠਾਰਾਂ ਸੌ ਨੜਿਨਵੇਂ ਵਿੱਚ ਜਦੋਂ ਸਤਾਈ ਸਾਲ ਦੀ ਉਮਰ ਸੀ ਤਾਂ ਉਹ ਰੂਸੀ ਸੋਸ਼ਲਿਕ ਡੈਮੋਕ੍ਰੈਟਿਕ ਲੇਬਰ ਪਾਰਟੀ ਦੇ ਮੈਂਬਰ ਬਣੇ, ਤੇ ਉੱਨੀ ਸੌ ਪੰਜ ਵਿੱਚ ਉਹਨਾਂ ਨੇ ਸੈਂਟ ਪੀਟਰਸ ਪੀਟਰਸਨ ਵਿੱਚ ਹੋਏ ਖੂਨੀ ਅਖਬਾਰ ਦੀ ਘਟਨਾ ਦੀ ਮਤਲਬ ਗਵਾਹ ਸੀਗੀ ਜਿਹੜੀ, ਜਿੱਥੇ ਫੌਜੀਆਂ ਜਿੱਥੇ ਉਹਨਾਂ ਦੇ ਜਿਹੜੇ ਫੌਜੀ ਸੀਗੇ ਉਹਨਾਂ ਨੇ ਜਿਹੜੇ ਪ੍ਰਦਰਸ਼ਨਕਾਰੀ ਕਰ ਰਹੇ ਸੀਗੇ, ਪ੍ਰਦਰਸ਼ਨ ਕਰ ਰਹੇ ਸੀਗੇ, ਫੌਜੀਆਂ ਨੇ ਉਹਨਾਂ 'ਤੇ ਮਤਲਬ ਲੋਕਾਂ ਦੀ, ਸੈਂਕੜੇ ਲੋਕਾਂ ਦੀ ਮੌਤ ਹੋਈ ਤੇ ਗੰਭੀਰ ਸੱਟਾਂ ਲੱਗੀਆਂ। ਤੇ ਉੱਨੀ ਸੌ ਤਿੰਨ ਵਿੱਚ ਜਦੋਂ ਉਹ ਰੂਸੀ ਸੋਸ਼ਲ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਮਤਲਬ ਆਪਣਾ ਕੰਮ ਕਰ ਰਹੇ ਸੀਗੇ, ਤੇ ਉਹ ਬੋਲਸ਼ੇਵਿਕ ਮਤਲਬ ਉਹਨਾਂ ਦੀ ਜਿਹੜੀ ਪਾਰਟੀ ਜਦੋਂ ਡਿਵਾਈਡ ਹੋਈ ਤਾਂ ਸ਼ੁਰੂ ਵਿੱਚ ਉਹ ਕਿਸੇ ਵੀ ਪੱਖ ਨਾਲ ਨਹੀਂ ਜੁੜੇ, ਤੇ ਜਦੋਂ ਦੋਹਾਂ ਮਤਲਬ ਜਿਹੜੀਆਂ ਪਾਰਟੀਆਂ ਸੀ ਇਹ ਵੰਡੀ ਗਈ ਸੀ ਤਾਂ ਆਪਣੀਆਂ ਸੇਵਾਵਾਂ ਪੇਸ਼ਕਸ਼ ਕੀਤੀਆਂ, ਤੇ ਉੱਨੀ ਸੌ ਛੇ ਵਿੱਚ ਉਹ ਬੋਲਸ਼ੇਵਿਕ ਦੀ ਮਤਲਬ ਸਥਿਤੀ ਨੂੰ ਨਾ ਮੰਨਦੇ, ਹਾਲਾਂਕਿ ਉਹ ਆਮ ਤੌਰ 'ਤੇ ਖੱਬੇ ਪੱਖੀ ਸੀ, ਤੇ ਫਿਰ ਉਹਨਾਂ ਨੇ ਮੈਂਸ਼ੇਵਿਕ ਪਾਰਟੀ ਸੀ ਜਿਹੜੀ ਉਹਦੇ ਵਿੱਚ ਉਹਨਾਂ ਨੇ ਸ਼ਾਮਲ ਹੋਣ ਦਾ ਸੋਚਿਆ। ਤੇ ਉੱਨੀ ਸੌ ਅੱਠ ਵਿੱਚ ਉਹਨਾਂ ਨੇ ਆਪਣੀ ਕਿਤਾਬ ਫਿਨਲੈਂਡ ਐਂਡ ਸੋਸ਼ਲਿਜ਼ਮ ਉਹ ਛਾਪੀ, ਜਿਹਦੇ ਵਿੱਚ ਉਹਨਾਂ ਨੇ ਫਿਨਲੈਂਡ ਦੇ ਲੋਕਾਂ ਨੂੰ ਰੂਸੀ ਸਾਮਰਾਜ ਵਿੱਚ ਮਤਲਬ ਉਹਨਾਂ ਦਾ ਜਿਹੜਾ ਦਬਾਅ ਗਾ, ਸਰਕਾਰ ਵੱਲੋਂ ਦਬਾਅ ਸੀ, ਉਹਦੇ ਖਿਲਾਫ ਖੜ੍ਹੇ ਹੋਣ ਦੀ ਅਪੀਲ ਕੀਤੀ ਲੋਕਾਂ ਨੂੰ ਵੀ ਜਿਹੜਾ ਤੁਹਾਡੇ ਨਾਲ ਚੀਜ਼ਾਂ ਹੋ ਰਹੀਆਂ ਨੇ, ਉਹ ਗਲਤ ਹੋ ਰਿਹਾ, ਉਹਦੇ ਵਿਰੁੱਧ ਤੁਸੀਂ ਬੋਲੋ। ਅਤੇ ਉਹਨਾਂ ਨੇ ਕਿਹਾ ਵੀ ਮਤਲਬ ਇੱਦਾਂ ਆਪਾਂ ਕੋਈ ਜ਼ਬਰਦਸਤੀ ਨਹੀਂ ਸਹਿਣੀ ਹੈਗੀ, ਆਪਾਂ ਨੂੰ ਦੁਸ਼ਮਣਾਂ ਦਾ ਮਤਲਬ ਸਾਹਮਣਾ ਕਰਨਾ ਪੈਣਾ ਗਾ। ਅਤੇ ਉਸ ਸਮੇਂ ਮਤਲਬ ਉਹਨਾਂ ਨੇ ਹੋਰ ਕਈ ਰਾਜਨੀਤਿਕ ਜਿਹੜੇ ਨੇਤਾ ਸੀਗੇ, ਜਿੱਦਾਂ ਕਾਰਲ ਕਾਊਟਸਕੀ, ਕਲਾਰਾ ਜੈਕਟਿਨ, ਰੋਸਾ ਲੁਕਸਮਬਰਗ ਅਤੇ ਕਾਰਨ ਲਿਬਕਨੈਕਟ, ਉਹਨਾਂ ਜਿਹੜੇ ਸੀਗੇ ਇਹਨਾਂ ਨੇਤਾਵਾਂ ਨਾਲ ਆਪਣੀ ਜਾਣ ਪਛਾਣ ਹੋਰ ਬਣਾਈ ਅਤੇ ਮਤਲਬ ਭਾਵ ਉਹ ਹੋਰ ਸਰਗਰਮ ਹੋ ਗਏ। ਅਤੇ ਉਸ ਤੋਂ ਬਾਅਦ ਰੂਸੀ ਕ੍ਰਾਂਤੀ ਜਿਹੜੀ ਉੱਨੀ ਸੌ ਸਤਾਰਾਂ ਦੇ ਵਿੱਚ ਹੋਈ ਸੀ, ਉਹਨਾਂ ਦਾ ਮਹੱਤਵਪੂਰਨ ਯੋਗਦਾਨ ਸੀ। ਜਦੋਂ ਲੈਨਿਨ ਅਪ੍ਰੈਲ ਉੱਨੀ ਸੌ ਸਤਾਰਾਂ ਵਿੱਚ ਰੂਸ ਆਏ ਤਾਂ ਕੋਲੋਨਤਾਈ ਇੱਕ ਇਕਲੌਤੀ ਮੁੱਖ ਬੋਲਸ਼ੇਵਿਕ ਨੇਤਾ ਸੀਗੀ, ਜਿਨ੍ਹਾਂ ਨੇ ਅਪ੍ਰੈਲ ਥੀਸਸ ਦੇ ਸੰਸਾਰਕ ਅਤੇ ਰਵਾਇਤੀ ਮਤਲਬ ਨਵੇਂ ਸੁਝਾਅ ਦਾ ਪੂਰਾ ਸਮਰਥਨ ਕੀਤਾ ਅਤੇ ਉਸ ਟਾਈਮ ਉਹ ਉੱਥੇ ਮਤਲਬ ਮੈਂਬਰ ਸੀਗੀ। ਅਤੇ ਉੱਨੀ ਸੌ ਸਤਾਰਾਂ ਦੇ ਬਾਕੀ ਸਾਲ ਦੌਰਾਨ ਰੂਸ ਦੀ ਕ੍ਰਾਂਤੀ ਦੇ ਹੱਕ ਵਿੱਚ ਬੋਲਣ ਵਾਲੀ, ਪੱਤਰ ਲਿਖਣ ਵਾਲੀ ਬੋਲਸ਼ੇਵਿਕ ਦੀ ਮਹਿਲਾ ਪੱਤਰ, ਉਹ ਲਗਾਤਾਰ ਉਹਦੇ ਵਿੱਚ ਆਪਣਾ ਕੰਮ ਕਰਦੇ ਰਹੇ। ਅਤੇ ਉਸ ਤੋਂ ਬਾਅਦ ਉਹ ਸੋਵੀਅਤ ਪ੍ਰਸ਼ਾਸਨ ਵਿੱਚ ਸਭ ਤੋਂ ਪ੍ਰਮੁੱਖ ਔਰਤ ਸੀ। ਉਹਨਾਂ ਨੇ ਉੱਨੀ ਸੌ ਉੱਨੀ ਵਿੱਚ ਜੋ ਟੋਨਡੇਲ ਜਾਂ ਮਹਿਲਾ ਵਿਭਾਗ ਦੀ ਸਥਾਪਨਾ ਲਈ ਉਹ ਪ੍ਰਸਿੱਧ ਹੋਏ। ਅਤੇ ਉਹਨਾਂ ਦਾ ਜਿਹੜਾ ਜਿਹੜੀ ਇਹ ਸੰਸਥਾ ਸੀ, ਉਹਨਾਂ ਦਾ ਮਕਸਦ ਸੀਗਾ ਵੀ ਸੋਵੀਅਤ ਯੂਨੀਅਨ ਵਿੱਚੋਂ ਮਹਿਲਾ ਦੀ ਜ਼ਿੰਦਗੀ ਦੀਆਂ ਸ਼ਰਤਾਂ ਨੂੰ ਸੁਧਾਰਨਾ, ਅਤੇ ਜਿਹਦੇ ਵਿੱਚ ਮਤਲਬ ਜਿਹੜਾ ਜਿਹੜਾ ਸੀਗਾ ਮਤਲਬ ਉਹਨਾਂ ਦੇ ਜਿਹੜੇ ਵਿਆਹ, ਸਿੱਖਿਆ ਅਤੇ ਹੋਰ ਕੰਮਾਂ ਬਾਰੇ ਮਤਲਬ ਉਹਨਾਂ ਦੇ ਵਿੱਚ ਕੀ ਕਹਿੰਦੇ ਆਪਾਂ ਅਪਡੇਟਸ ਕਰਨੀਆਂ, ਸੁਧਾਰ ਕਰਨੇ ਅਤੇ ਜਿਹੜੀਆਂ ਮਹਿਲਾਵਾਂ ਸੀ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਸਿਖਾਉਣਾ। ਅਤੇ ਇਹ ਸੰਸਥਾ ਉੱਨੀ ਸੌ ਤੀਹ ਦੇ ਵਿੱਚ ਬੰਦ ਹੋ ਗਈ ਸੀ। ਅਤੇ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਦੀ ਇਨਕਲਾਬ ਦੇ ਵਿੱਚ ਕੀ ਹਿੱਸਾ ਸੀਗਾ, ਤਾਂ ਉਹਨਾਂ ਨੇ ਆਪਣੇ ਰਵੱਈਏ ਅਤੇ ਆਪਣੇ ਵਿਚਾਰਾਂ ਵਿੱਚ ਬਹੁਤ ਉਹ ਸੋਸ਼ਲਿਸਟ ਸੀਗੇ ਅਤੇ ਉਹ ਮਤਲਬ ਜਿਹੜੀਆਂ ਇਹ ਪਾਰਟੀਆਂ ਨਾਲ ਜੁੜ ਕੇ ਉਹਨਾਂ ਨੇ ਮਤਲਬ ਬਹੁਤ ਸਾਰੇ ਸਮਾਜਿਕ ਅਤੇ ਆਰਥਿਕ ਬਦਲਾਵਾਂ ਲਈ ਕੰਮ ਕੀਤਾ ਅਤੇ ਕ੍ਰਾਂਤੀ ਕੀਤੀ। ਅਤੇ ਮਹਿਲਾ ਦੇ ਹੱਕਾਂ ਦੀ ਉਹ ਓਬਵੀਅਸਲੀ ਉਹ ਸਮਰਥਕ ਸੀਗੇ। ਉਹਨਾਂ ਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ, ਜਿਹਦੇ ਵਿੱਚ ਉਹਨਾਂ ਨੇ ਔਰਤਾਂ ਲਈ ਮਤਲਬ ਸਪੈਸ਼ਲ ਜਿਹੜੇ ਸੀਗੇ ਵਿਚਾਰ ਰੱਖੇ ਵੀ ਕਿਸ ਤਰ੍ਹਾਂ ਕ੍ਰਾਂਤੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਫਿਰ ਸੋਵੀਅਤ ਸਰਕਾਰ ਵਿੱਚ ਉਹਨਾਂ ਦੀ ਮਤਲਬ ਭੂਮਿਕਾ ਸੀਗੀ। ਉਹਨਾਂ ਨੇ ਮਤਲਬ ਉਹ ਉੱਨੀ ਸੌ ਸਤਾਰਾਂ ਦੀ ਕ੍ਰਾਂਤੀ ਦੇ ਵਿੱਚ ਉਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਕੰਮ ਕੀਤਾ। ਫਿਰ ਉਹਨਾਂ ਨੇ ਇੱਕ ਡਿਪਲੋਮੈਟ ਦੀ ਭੂਮਿਕਾ ਵੀ ਵਧੀਆ ਨਿਭਾਈ, ਜਦੋਂ ਉੱਨੀ ਸੌ ਤੇਈ ਦੇ ਵਿੱਚ ਉਹਨਾਂ ਨੂੰ ਸੋਵੀਅਤ ਯੂਨੀਅਨ ਦੀ ਪਹਿਲੀ ਅੰਬੈਸਡਰ ਬਣੇ, ਤਾਂ ਉਸ ਸਮੇਂ ਦੇ ਵਿੱਚ ਉਹਨਾਂ ਨੇ ਲਾਈਕ ਕਾਫੀ ਕੰਮ ਆਪਣੇ ਕੀਤੇ। ਜੇ ਵਿਰਾਸਤ ਅਤੇ ਯੋਗਦਾਨ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਿਹੜੀ ਅਲੈਗਜ਼ਾਂਦਰਾ ਕੋਲੋਨਤਾਈ ਆ, ਉਹਨਾਂ ਦੀ ਵਿਰਾਸਤ ਬਹੁਤ ਮਹੱਤਵਪੂਰਨ ਆ। ਉਹਨਾਂ ਨੇ ਰੂਸ ਦੀ ਸੋਸ਼ਲਿਸਟ ਮੂਵਮੈਂਟ ਅਤੇ ਮਹਿਲਾ ਹੱਕਾਂ ਦੇ ਖੇਤਰ ਵਿੱਚ ਇੱਕ ਜਗ੍ਹਾ ਬਣਾਉਣ ਵਾਲੀਆਂ ਹਸਤੀਆਂ ਵਿੱਚੋਂ ਇੱਕ ਸੀ। ਉਹਨਾਂ ਨੇ ਜ਼ਿੰਦਗੀ ਭਰ ਸਮਾਜਵਾਦ, ਮਹਿਲਾ ਹੱਕਾਂ, ਸਮਾਜਿਕ ਤਬਦੀਲੀਆਂ ਦੇ ਪ੍ਰਚਾਰ ਵਿੱਚ ਅੱਜ ਵੀ ਪ੍ਰੇਰਨਾਦਾਇਕ ਮੰਨੀ ਜਾਂਦੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਉਹਨਾਂ ਦੀ ਮੌਤ ਦੀ, ਤਾਂ ਨੌ ਮਾਰਚ ਉੱਨੀ ਸੌ ਬਵੰਜਾ ਨੂੰ ਮਾਸਕੋ ਦੇ ਰੂਸ ਵਿੱਚ ਉਹਨਾਂ ਦਾ ਜਿਹੜਾ ਦੇਹਾਂਤ ਹੋ ਗਿਆ। ਉਹ ਸਮਾਜਿਕ, ਰਾਜਨੀਤਿਕ ਅਤੇ ਮਹਿਲਾ ਹੱਕਾਂ ਲਈ ਇੱਕ ਜੁਝਾਰੂ ਪ੍ਰੇਰਨਾਦਾਇਕ ਹਸਤੀਆਂ ਦੇ ਤੌਰ 'ਤੇ ਹਮੇਸ਼ਾ ਯਾਦ ਕੀਤੀ ਜਾਂਦੀ ਹੈ। ਜੇ ਆਪਾਂ ਕਹੀਏ ਵੀ ਆਪਾਂ ਨੂੰ ਕਿਉਂ ਅਲੈਕਸਾਂਡਰਾ ਕੋਲੋਂਤਾਈ ਉਹਨਾਂ ਨੂੰ ਪੜ੍ਹਨਾ ਚਾਹੀਦਾ, ਉਹ ਕਿਉਂਕਿ ਉਹ ਸਾਨੂੰ ਸਿੱਖਿਆ ਦਿੰਦੇ ਨੇ ਵੀ ਕਿਵੇਂ ਸਮਾਜਿਕ ਤਬਦੀਲੀ, ਲਿੰਗ ਸਮਾਜ ਸਮਾਨਤਾ, ਜਿਹੜੀਆਂ ਮਹਿਲਾ ਹੱਕਾਂ ਨੂੰ ਸਮਰਪਿਤ, ਮਤਲਬ ਕਿਵੇਂ ਤੁਸੀਂ ਸਟੈਪ ਆ ਜਿਹੜੇ ਲੈ ਸਕਦੇ ਹੋ ਅਤੇ ਕਿਵੇਂ ਤੁਹਾਨੂੰ ਆਪਣੀ ਜਿਹੜੇ ਸਿਧਾਂਤ ਨੇ ਉਹਨਾਂ 'ਤੇ ਅੜਿਆ ਰਹਿਣਾ ਚਾਹੀਦਾ, ਮਹਿਲਾਵਾਂ ਦੀ ਸਿੱਖਿਆ ਅਤੇ ਉਹਨਾਂ ਦੇ ਜਿਹੜੇ ਸਮਾਜਿਕ ਹੱਕ ਨੇ ਉਹਨਾਂ ਨੂੰ ਕਿਵੇਂ ਅੱਗੇ ਵਧਾਇਆ ਜਾ ਸਕਦਾ। ਅਤੇ ਉਹਨਾਂ ਨੇ ਕਦੇ ਵੀ ਆਪਣੀਆਂ ਜਿਹੜੀਆਂ ਸੀਗੀਆਂ ਸਟੈਪ ਲਏ ਸੀਗੇ, ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕੀਤਾ, ਪਰ ਕਦੇ ਵੀ ਉਹਨਾਂ ਨੇ ਆਪਣੇ ਕਦਮ ਬੈਕ ਸਟੈਪ ਨਹੀਂ ਲਿਆ। ਉਹਨਾਂ ਨੇ ਸਿਖਾਇਆ ਕਿ ਮਤਲਬ ਸਾਨੂੰ ਕ੍ਰਾਂਤੀ ਜਿਹੜੀ ਹੈਗੀ ਉਹੀ ਸਮਾਜਿਕ ਬਦਲਾਅ 'ਤੇ ਲਿਆ ਸਕਦੀ ਹੈ ਅਤੇ ਸਾਨੂੰ ਆਤਮ ਵਿਸ਼ਵਾਸ ਨਾਲ ਹੀ ਵੱਡੀਆਂ ਤਬਦੀਲੀਆਂ ਆ ਸਕਦੀਆਂ ਨੇ। ਸੋ ਸਾਨੂੰ ਸ ਮਤਲਬ ਇਕਜੁੱਟ ਹੋ ਕੇ ਲੜਨਾ ਚਾਹੀਦਾ ਤਾਂ ਕਿ ਆਪਾਂ ਜਿਹੜੇ ਆਪਣੇ ਬਣਦੇ ਹੱਕ ਨੇ ਉਹ ਸਮੇਂ ਦੀਆਂ ਸਰਕਾਰਾਂ ਤੋਂ ਮਤਲਬ ਲੈ ਸਕੀਏ। ਅਤੇ ਉਮੀਦ ਕਰਦੀ ਹਾਂ ਵੀ ਤੁਹਾਨੂੰ ਇਹ ਸਟੋਰੀ ਚੰਗੀ ਲੱਗੀ ਹੋਊਗੀ। ਹਮੇਸ਼ਾ ਦੀ ਤਰ੍ਹਾਂ ਤੁਹਾਡੇ ਜੋ ਕਮੈਂਟ ਨੇ ਉਹਨਾਂ ਦਾ ਇੰਤਜ਼ਾਰ ਰਹੇਗਾ। ਇੰਨੀ ਵੀਡੀਓ ਦੇ ਨਾਲ ਹੀ ਧੰਨਵਾਦ, ਤੁਹਾਡਾ ਦਿਨ ਚੰਗਾ ਰਹੇ। ਸਤਿ ਸ਼੍ਰੀ ਅਕਾਲ।